ਚਾਰੇ।
ਅੱਛਾ, ਚੌਕੜਾ ਅੱਸੀ ਪੈਸੇ ਹੈ।
ਹਾਂਜੀ।
ਤੇ ਮੂਰਲੇ ਟਾਇਰ ਤਾਂ ਹੈਗੇ ਨੇ ਐਮਆਰਐਫ ਦੇ, ਹਨਾ? ਤੇ ਮਗਰਲੇ ਵੀ ਐਮਆਰਐਫ ਦੇ ਨੇ, ਹਨਾ?
ਹਾਂਜੀ, ਪਿਛਲੇ ਵੀ ਐਮ ਆਰ ਐਫ ਦੇ। ਰੈਂਬ ਰੁੰਬ ਦੇਖਿਆ ਜਿਹਨੇ ਪੱਟੀ ਟਰੈਕਟਰ ਦੇ।
ਰਿਮਾਂ ਤੋਂ ਤਾਂ ਜਿਵੇਂ ਕਹਦੀ ਰੰਗ ਲੱਗਿਆ ਪਿਆ ਭੈਣਾ ਪੂਰਾ ਹੈ, ਬਾਹਲੇ ਸੁਨੱਖੇ ਨੇ ਯਾਰ, ਸਟਿੱਕਰ ਸਟੁੱਕਰ ਉਦਾਂ ਹੀ ਖੜੇ ਆ।
ਹੂੰ ਮੈਂ ਜਮੇ ਦਾਗ ਵੀ ਨਹੀਂ ਕਿਤੇ। ਖਰਚਾ ਦੇਵਾਂਗੇ ਬਾਈ ਜੇ ਕੋਈ ਰੰਗ ਸਾਬਤ ਕਰ ਦਿਆ ਟਰੈਕਟਰ ਦਾ।
ਅੱਛਾ, ਜੇ ਕੋਈ ਐਂ ਕਹਦੇ ਵੀ ਇਹ ਪੇਂਟ ਹੈ ਤਾਂ ਆਪਾਂ ਖਰਚਾ ਦਵਾਂਗੇ ਜਾਣ ਆਉਣ ਦਾ।
ਪੇਂਟ ਹਾਂ, ਖਰਚਾ ਦੇਵਾਂਗੇ।
ਤੇ ਆਏ ਸੋਮਵਾਰ ਸਾਰੇ ਭਰਾਵਾਂ ਨੂੰ ਪਤਾ ਵੀ ਬਰਨਾਲਾ ਮੰਡੀ ਲੱਗਦੀ ਹੈ, ਜ਼ਿਆਦਾ ਟਰੈਕਟਰ ਸੱਜਣੋ ਇੱਥੇ ਪੰਜਾਬ ਨੰਬਰ ਹੀ ਆਉਂਦੇ ਨੇ ਤੇ ਬਹੁਤ ਘੱਟ ਚੱਲੇ ਹੋਏ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਇਸ ਮੰਡੀ ਦੇ ਵਿੱਚ ਆਉਂਦੇ ਆ। ਤੇ ਅਸੀਂ ਖੜੇ ਆ ਅੱਜ ਸਾਡੇ ਭਰਾ ਗੁਰਲਾਲ ਲਵੇ। ਗੁਰਲਾਲ, ਇਹ ਦੋਨੇ ਟਰੈਕਟਰ ਸੇਲ ਨੇ ਆਪਣੇ?
ਹਾਂਜੀ ਹਾਂ, ਦੋਨੇ ਸਲੇ।
ਤੇ ਇਹ ਜੇ ਇਹਦੀ ਗੱਲ ਕਰੀਏ, ਇਹ ਕਿੰਨਾ ਮਾਡਲ ਹੈ?
ਇਹ ਸਤਾਰਾਂ ਮਾਡਲ ਆ ਬਈ,
ਦੋ ਹਜ਼ਾਰ ਸਤਾਰਾਂ ਮਾਡਲ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ।
ਪੰਜਾਹ। ਹਾਂਜੀ
ਓਕੇ, ਤੇ ਬਾਈ ਇਹਦਾ ਨੰਬਰ ਪੰਜਾਬ ਦਾ ਹੀ ਹੋਊ ਫਿਰ?
ਹਾਂ, ਲੁਧਿਆਣਾ ਨੰਬਰ ਹੈ,
ਹਾਂ, ਕਿਉਂਕਿ ਸੱਜਣੋ ਬਰਨਾਲੇ ਮੰਡੀ ਦੇ ਵਿੱਚ ਨਾ ਲਗਭਗ ਪੰਜਾਬ ਨੰਬਰ ਹੀ ਆਉਂਦੇ ਨੇ। ਪੀ ਬੀ ਦਸ ਹੈ ਇਹਦਾ, ਲੁਧਿਆਣੇ ਨੰਬਰ ਹੈ।
ਇਹ ਵੀ ਦਸ
ਓਕੇ, ਤੇ ਮੂਹਰਲੇ ਟਾਇਰ ਉਸਤਾਦ ਦੇ ਕਿੰਨੇ ਪੈਸੇ ਹੋਣਗੇ?
ਹੈਗੇ ਅੱਸੀ ਪੈਸੇ, ਚਾਰੇ ਟਾਇਰ ਅੱਸੀ ਪੈਸੇ ਨਾਲ ਦੇ ਹੀ ਆ ਚਾਰੇ।
ਅੱਸੀ ਪੈਸੇ ਸੱਜਣੋ। ਅੱਛਾ, ਚੌਕੜਾ ਅੱਸੀ ਪੈਸੇ ਹੈ।
ਹਾਂਜੀ
ਤੇ ਮੂਹਰਲੇ ਟਾਇਰ ਤਾਂ ਹੈਗੇ ਨੇ ਐਮਆਰਐਫ ਦੇ, ਹਨਾ? ਤੇ ਮਗਰਲੇ ਵੀ ਐਮਆਰਐਫ ਦੇ ਨੇ, ਹਨਾ?
ਹਾਂਜੀ, ਪਿਛਲੇ ਵੀ ਐਮ ਆਰ ਐਫ ਦੇ। ਰੈਂਬ ਰੁੰਬ ਦੇਖਿਆ ਜਿਹਨੇ ਪੱਟੀ ਟਰੈਕਟਰ ਦੇ।
ਰਿਮਾਂ ਤੋਂ ਤਾਂ ਜਿਵੇਂ ਕਹਦੀ ਰੰਗ ਲੱਗਿਆ ਪਿਆ ਭੈਣਾ ਪੂਰਾ ਹੈ, ਬਾਹਲੇ ਸੁਨੱਖੇ ਨੇ ਯਾਰ, ਸਟਿੱਕਰ ਸਟੁੱਕਰ ਉਦਾਂ ਹੀ ਖੜੇ ਆ।
ਹੂੰ ਮੈਂ ਜਮੇ ਦਾਗ ਵੀ ਨਹੀਂ ਕਿਤੇ।
ਤੇ ਵਿੱਚੋਂ ਵੀ ਮਗਰਾੜਾਂ ਦੇ ਵਿੱਚੋਂ ਵੀ ਦਿਖਾ ਦਿੰਦੇ ਆ, ਬਹੁਤ ਸੋਹਣੀ ਕੰਡੀਸ਼ਨ ਆ ਤੇ ਪੂਰੀ ਮਜ਼ਬੂਤ, ਜਿਵੇਂ ਕਹਿ ਦਈਏ ਵੀ ਪਾਈਪਾਂ ਵੀ ਲੱਗੀਆਂ ਹੋਈਆਂ ਨੇ ਛਤਰੀ ਵਾਲੀਆਂ।
ਮਗਰਾੜ ਮਗਰੂੜ ਦਿਖਾ ਵਿੱਚੋਂ
ਤੇ ਉਸਤਾਦ ਮੈਨੂੰ ਇਹ ਦੱਸਿਓ, ਮਾਡਲ ਤਾਂ ਇਹ ਸਤਾਰਾਂ ਬਈ, ਕਲਰ ਇਹਦਾ ਸਾਰੀ ਨਾਲ ਦਾ ਓਰੀਜਨਲ ਟਰੈਕਟਰ ਆ?
ਸਾਰਾ ਰੀਜਨਲ ਆ। ਹਾਂਜੀ, ਸਾਰਾ ਨਾਲ ਦਾ ਵੀ, ਸਾਰਾ ਰੀਜਨਲ।
ਓਕੇ, ਕਿਉਂਕਿ ਚਮਕ ਸੱਜਣੋ ਇਹਦੀ ਲਗਭਗ ਜਿਵੇਂ ਕਹਦੀ ਤੇਈ ਮਾਡਲ ਵਰਗੀ, ਤੇਈ ਚੌਵੀ ਵਰਗੀ ਹੈ ਜੀ, ਹਨਾ?
ਖਰਚਾ ਦੇਵਾਂਗੇ ਬਾਈ ਜੇ ਕੋਈ ਰੰਗ ਸਾਬਤ ਕਰ ਦਿਆ ਟਰੈਕਟਰ ਦਾ।
ਅੱਛਾ, ਜੇ ਕੋਈ ਐਂ ਕਹਦੇ ਵੀ ਇਹ ਪੇਂਟ ਹੈ ਤਾਂ ਆਪਾਂ ਖਰਚਾ ਦਵਾਂਗੇ ਜਾਣ ਆਉਣ ਦਾ।
ਪੇਂਟ ਹਾਂ, ਖਰਚਾ ਦੇਵਾਂਗੇ।
ਲੈ ਵੀ ਮਿੱਤਰੋ, ਯਕੀਨਨ ਗੱਲ ਹੈ। ਤੇ ਹੂੰ ਤੇ ਉਰੇ ਵੀ ਹਾਂ ਧਰਮਿਆ ਦਿਖਾ ਦੇ, ਇੱਥੋਂ ਬਾਹਲਾ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਬੰਦਾ ਚੜ੍ਹਦੀ ਇੱਥੋਂ ਉਤਰਦਾ ਵੀ ਇੱਥੋਂ ਹੀ ਆ, ਹਨਾ ਜੀ?
ਪੈਰ ਪੂਰ ਦਾ ਦੇਖੀ ਕਿਸੇ ਜਿਹੇ ਹਾਂ ਹਾਂ ਜੀ,
ਤੇ ਇੱਥੋਂ ਵੀ ਲਗਭਗ ਜਿਵੇਂ ਵੱਧ ਚੱਲਿਆ ਹੁੰਦਾ ਤਾਂ ਬਾਹਲਾ ਖਰਾਬ ਹੋ ਜਾਂਦਾ।
ਘਾਹ ਜਾਂਦਾ ਰੰਗ
ਬਈ ਇਹ ਕਿੰਨੇ ਘੰਟੇ ਚੱਲੇ ਹੋਊ?
ਚੱਲਿਆ ਹੋਊਗਾ ਗਿਆਰਾਂ ਕੁ ਸੌ ਘੰਟਾ ਹੈ।
ਗਿਆਰਾਂ ਸੌ ਘੰਟਾ ਸੱਜਣੋ ਚੱਲਿਆ ਹੋਇਆ ਸੋਨਾਲੀਕਾ ਡੀ I ਹੈ ਸੱਤ ਸੌ ਪੰਜਾਹ।
ਹਾਂਜੀ,
ਮਗਰਲੇ ਟਾਇਰ ਵੀ ਅੱਸੀ ਪੈਸੇ ਨੇ ਤੇ ਮੂਰਲੇ ਵੀ ਅੱਸੀ ਪੈਸੇ ਨੇ। ਤੇ ਮਾਡਲ ਹੈਗਾ ਇਹ ਦੋ ਹਜ਼ਾਰ ਸਤਾਰਾਂ ਬਈ, ਹਨਾ?
ਸਤਾਰਾਂ ਜੀ,
ਓਕੇ ਉਸਤਾਦ, ਇੰਜਨ ਗੇਅਰ ਦੀ ਕਿਵੇਂ ਆ ਗੱਲਬਾਤ ਇਹ ਚ?
ਪੂਰਾ ਚੰਗਾ ਟਰੈਕਟਰ, ਚੱਲੇ ਹੀ ਕੁਛ ਨਹੀਂ ਟਰੈਕਟਰ ਤੇ ਪੱਟੇ। ਇੰਜਨ ਕਰ ਲੈਂਕਾ ਲੂੰਕਾ ਦੇਖੀ ਕਿਵੇਂ ਪਈਆਂ ਨੇ।
ਅੱਛਾ ਯਾਰ, ਲਿੰਕਾਂ ਤੋਂ ਤਾਂ ਹਲੇ ਤੱਕ ਕਲਰ ਵੀ ਨਹੀਂ ਉਤਰਿਆ ਹੋਇਆ ਬਈ, ਹਨਾ?
ਆਹ ਦੇਖ, ਹੁੱਕ ਦੇਖ ਲੈ ਕਿੰਨੀ ਕੱਸੀ ਹੈ।
ਲੈ ਮਿੱਤਰੋ, ਸਹੀ ਗੱਲ ਹੈ ਯਾਰ।
ਆਹ ਚੀਜ਼ਾਂ ਚੂਜ਼ਾਂ ਤੇ ਕਿਤੇ ਦਾਗ ਵੀ ਹੈ ਨਹੀਂ।
ਹੂੰ ਆਹ ਚੀਜ਼ਾਂ ਬਈ ਪਲੇ ਦਿਖਾਉਣ ਲੱਗ ਜਾਂਦੀਆਂ ਨੇ, ਯਬਕਦੀਆਂ ਵੀ ਨਹੀਂ ਕਿਤੋਂ।
ਲੈ ਦਿਖਾਣ। ਹਾਂ, ਆਇਆ ਚਲਾਈ ਜਾਇਆ ਨਹੀਂ ਟਰੈਕਟਰ।
ਸਹੀ ਗੱਲ ਹੈ ਜੀ, ਹਨਾ? ਤੇ ਉਸਤਾਦ ਜੇ ਇਹਦੇ ਰੇਟ ਦੀ ਗੱਲ ਕਰੀਏ ਬਈ?
ਚਾਰ ਨੱਬੇ,
ਚਾਰ ਲੱਖ ਨੱਬੇ ਹਜ਼ਾਰ, ਤੇ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਦੱਸਿਆ ਸੀ?
ਦਸ ਹਜ਼ਾਰ ਕਰ ਦਾਂਗੇ, ਅੱਸੀ ਦਾ, ਅੱਸੀ ਦਾ ਦੇ ਦਾਂਗੇ।
ਦਸ ਹਜ਼ਾਰ, ਚਾਰ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ। ਤੇ ਲਓ ਮਿੱਤਰੋ, ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਬਣੂ। ਤੇ ਬਈ ਜਿਹੜਾ ਆ ਖੜਾ ਇਧਰਲੇ ਪਾਸੇ ਫਾਰਮ ਟਰੈਕ ਸੱਠ,
ਇਹ ਦੋ ਹਜ਼ਾਰ ਮਾਡਲ ਹੈ, ਇਹ ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਹੈ,
ਇਹ ਹੈਗਾ ਦੋ ਹਜ਼ਾਰ ਮਾਡਲ, ਨੰਬ ਡਬਲ ਕਲੱਚ ਹੈ। ਓਕੇ,
ਟਾਇਰ ਹੈਗੇ ਅੱਸੀ ਨੱਬੇ ਪੈਸੇ ਚਾਰੇ ਜੇ ਕੇ ਦੇ।
ਹਾਂ, ਚਾਰੇ ਟਾਇਰ ਤਾਂ ਇਹਦੇ ਨਵਿਆਂ ਵਰਗੇ ਨੇ, ਨੱਬੇ ਪੈਸੇ ਟਾਇਰ ਪਏ ਆ।
ਹਾਂ, ਜੇ ਕੇ ਦੇ ਟਾਇਰ ਨੇ।
ਤੇ ਜੇਕੇ ਕੰਪਨੀ ਦੇ ਜੀ, ਤੇ ਨੰਬਰ ਇਹਦਾ ਹੈਗਾ ਪੰਜਾਬ ਦਾ, ਹਨਾ ਬਾਈ?
ਹੂੰ ਪੰਜਾਬ।
ਓਕੇ, ਤੇ ਇਹ ਤੇ ਬੈਟਰੀ ਬੂਟਰੀ ਪੱਖੋਂ ਬਾਈ ਕਿਵੇਂ ਆ ਇਹ?
ਪੂਰਾ ਚੰਗਾ ਟਰੈਕਟਰ ਚਾਰੇ ਪਾਸੋਂ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਕੋਈ ਹੈ ਨਹੀਂ ਬੋਲਾ ਜਮੀ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ।
ਓਕੇ, ਮਰ ਪੂਰੀ ਤਸੱਲੀ ਹੈ।
ਹੂੰ ਹੈਗਾ ਵੀ ਰੀਜਨਲ ਜਿੰਨਾ ਹੈਗਾ ਸਾਰਾ।
ਠੀਕ ਹੈ।
ਤੇ ਬਈ ਜੇ ਇਹਦੇ ਆਪਾਂ ਰੇਟ ਰੂਟ ਦੀ ਗੱਲ ਕਰੀਏ, ਇਹ ਕਿੰਨੇ ਦਾ ਬਣੂ ਟਰੈਕਟਰ?
ਇਹ ਦੇ ਦਾਂਗੇ ਪੂਰੇ ਦੋ ਦਾ।
ਪੂਰੇ ਦੋ ਲੱਖ ਦਾ।
ਹੂੰ।
ਲਓ ਮਿੱਤਰੋ, ਪੂਰੇ ਦੋ ਲੱਖ ਦੇ ਵਿੱਚ ਟਰੈਕਟਰ ਪਊ ਜੇ ਕਿਸੇ ਭਰਾ ਨੇ ਲੈਣਾ। ਮਾਡਲ ਹੈਗਾ ਜੀ ਦੋ ਹਜ਼ਾਰ ਹਨਾ।
ਦੋ ਹਜ਼ਾਰ।
ਟਾਇਰ ਚੌਕੜਾ ਹੈਗਾ ਨੱਬੇ ਪੈਸੇ, ਚਾਰੇ ਟਾਇਰ ਨੱਬੇ ਪੈਸੇ ਨੇ ਤੇ ਰੰਗ ਰੁੰਗ ਸਾਰੇ ਹੀ ਬਾਈ ਕਹਿੰਦਾ ਨਾਲ ਦਾ ਹੀ ਆ ਤੇ ਪੰਜਾਬ ਦਾ ਨੰਬਰ ਹੈ। ਤੇ ਇਹ ਵੀ ਕਿੰਨੀ ਪਾਰਟੀ ਦੇ ਨਾਮ ਖੜਾ ਹੋਊ ਬਾਈ? ਇਹ ਪਹਿਲੀ ਪਾਰਟੀ ਦੇ ਨਾਮ ਆ ਸੱਜਣੋ।
ਇਹ ਪਹਿਲੀ ਦੀ ਹੈ।
ਸਤਰੀ ਸੁਤਰੀ ਵੀ ਚੰਗੀ ਹੈ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਹੈ ਨਾ ਬਾਈ?
ਹਾਂ ਜੀ ਹਾਂ।
ਤਾਂ ਲੈ ਜਾਓ ਸੱਜਣੋ, ਗਾਰੰਟੀ ਵਾਲਾ ਟਰੈਕਟਰ ਹੈ। ਜੇ ਕਿਸੇ ਭਰਾ ਨੇ ਟਰੈਕਟਰ ਲੈਣਾ, ਫਾਰਮ ਟਰੈਕ ਸੱਠ ਤੇ ਸਿਰਫ ਦੋ ਲੱਖ ਰੁਪਏ ਦਾ ਬਣੂ ਤੇ ਜੇ ਲੈਣਾ ਸੋਨਾਲੀਕਾ ਡੀ I ਸੱਤ ਸੌ ਪੰਜਾਹ ਤਾਂ ਉਹ ਬਣੂ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ। ਕਰ ਲਓ ਸੰਪਰਕ ਜੀ।